ਅਮਰਿਤਪਾਲ ਸਿੰਘ ਦੇ ਸਾਥੀਆਂ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਡਿਬਰੂਗੜ ਜੇਲ੍ਹ ਤੋਂ ਅਮਰਿਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅੰਮ੍ਰਿਤਸਰ ਦੇ ਵਿੱਚ ਲਿਆਂਦਾ ਗਿਆ ਔਰ ਪੰਜਾਬ ਚ ਇਹ ਪਹੁੰਚਦੇ ਨੇ ਭਾਰੀ ਸੁਰੱਖਿਆ ਦੇ ਨਾਲ ਔਰ ਅਜਨਾਲਾ ਦੀ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਂਦਾ ਔਰ ਜਿਹੜੀ ਜਾਣਕਾਰੀ ਮਿਲੀ ਹੈ ਕਿ ਹੁਣ ਤੱਕ ਅਮਰਿਤਪਾਲ ਸਿੰਘ ਦੇ ਸੱਤ ਸਾਥੀ ਜਿਹੜੇ ਡਿਬਰੂਗੜ ਜੇਲ੍ਹ ਤੋਂ ਅੰਮ੍ਰਿਤਸਰ ਲਿਆਂਦੇ ਗਿਆ ਤੇ ਜਨਾਲਾ ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ 4 ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ ਸੋ ਇਸ ਵਕਤ ਦੀ ਵੱਡੀ ਖਬਰ ਹੈ ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਅਮਰਿਤਪਾਲ ਸਿੰਘ ਦੇ ਜਿਹੜੇ ਸਾਥੀ ਸੀ ਉਹ ਡਿਬਰੂਗੜ ਜੇਲ੍ਹ ਦੇ ਵਿੱਚ ਸੀਗੇ ਔਰ ਅਜਨਾਲਾ ਦੀ ਮਾਨਯੋਗ ਕੋਰਟ ਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੋ ਦੱਸ ਦਈਏ ਕਿ ਕਿਹੜੇ-ਕਿਹੜੇ ਸਾਥੀ ਜਿਹੜੇ ਉਹ ਪੰਜਾਬ ਲਿਆਂਦੇ ਗਏ ਨੇ ਇਹਨਾਂ ਦੇ ਵਿੱਚ ਬਸੰਤ ਸਿੰਘ ਭਗਵੰਤ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲਾ ਸਰਬਜੀਤ ਸਿੰਘ ਕਲਸੀ ਰੰਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਔਰ ਹਰਜੀਤ ਸਿੰਘ ਉਰਫ ਚਾਚਾ ਤੇ ਕੁਲਵੰਤ ਸਿੰਘ ਉਹ ਵੀ ਜਿਹੜੇ ਇਸ ਦੇ ਵਿੱਚ ਸ਼ਾਮਿਲ ਨੇ ਸੋ ਇਹ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ 39/2023 ਦੇ ਮਾਮਲੇ ਦੇ ਵਿੱਚ ਅਮਰਿਤਪਾਲ ਸਿੰਘ ਦੇ ਸੱਤ ਸਾਥੀ ਜਿਹੜੇ ਨੇ ਉਹਨਾਂ ਨੂੰ ਅਜਨਾਲਾ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਪੁਲਿਸ ਨੂੰ 7 ਦਿਨ ਦਾ ਉਹਨਾਂ ਨੇ ਰਿਮਾਂਡ ਮੰਗਿਆ ਸੀ ਪਰ 4 ਦਿਨ ਦਾ ਵਕੀਲ ਵੱਲੋਂ ਜਿਹੜੀ ਬਹਿਸਬਾਜ਼ੀ ਕੀਤੀ ਗਈ ਤੇ ਉਸ ਤੋਂ ਬਾਅਦ 4 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੋ ਇਸ ਦੇ ਬਾਰੇ ਜਿਹੜਾ ਕੀ ਕਹਿਣਾ ਹੈ ਵਕੀਲ ਰਿਤੂ ਰਾਜ ਸਿੰਘ ਅਤੇ ਪੁਲਿਸ ਅਧਿਕਾਰੀਆਂ ਦਾ ਇਹ ਤੁਸੀਂ ਰਿਪੋਰਟ ਆਪ ਹੀ ਦੇਖ ਲਓ ਮੇਰਾ ਨਾਮ ਮੇਰਾ ਨਾਮ ਐਡਵੋਕੇਟ ਰਿਤੁਰਾ ਸਿੰਘ ਸੰਧੂ ਹੈ ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦਾ ਕਯੂਸਟ ਪੇਸ਼ ਕੀਤੇ ਨੇ ਜਿਨ੍ਹਾਂ ਚੋਂ ਬਸੰਤ ਸਿੰਘ ਜੀ ਗੁਰਮੀਤ ਸਿੰਘ ਜੀ ਦਲਜੀਤ ਕਲਸੀ ਜੀ ਪ੍ਰਧਾਨ ਮੰਤਰੀ ਬਾਜੂਕੇ ਤੇ ਹੋਰ ਤਿੰਨ ਜਾਨੇ ਸੀਗੇ ਪੁਲਿਸ ਵਾਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀ ਕਿ ਪਰ ਇਹਨਾਂ ਨੂੰ 4 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਅਪਾ ਇਹਨਾਂ ਨੂੰ ਪ੍ਰੂਫ ਕਰਨਾ ਹੈ ਜੇ ਦੇਖੋ ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਕੁਛ ਗਿੱਚ ਕੀਤੀ ਜਾਣੀ ਹੈ ਕਿ ਹੋਰ ਕੋਰ ਕੋਲ ਸ਼ਾਮਿਲ ਸੀਗਾ ਹਾਂਜੀ ਇਸ ਬੇਸ ਉੱਪਰ ਉਹਨਾਂ ਨੂੰ ਚਾਰਨਾ ਪੁਲਿਸ ਮਾਰਡ ਤੇ ਠਾਗੇ ਸਿਰਫ ਅਜਨਾਲੇ ਵਾਲੇ ਮਾਮਲੇ ਦੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਨਹੀਂ ਨਹੀਂ ਸਿਰਫ ਅਜਨਾਲੇ ਵਾਲਾ 39 ਨੰਬਰ ਐਫ ਆਈ ਆਰ ਚ ਪੇਸ਼ ਕੀਤਾ ਗਿਆ ਜੀ ਠੀਕ ਲਓ ਯਾਰ ਮਾਈਕ ਉਹ ਇੱਕ ਮਿੰਟ ਭਾਈ ਇੱਕ ਮਿੰਟ ਕੋਈ ਗੱਲ ਨਹੀਂ ਰਾਮ ਨਰਾਮ ਨਾ ਕਰੋ ਹਾਂਜੀ ਸਰ ਇੱਕ ਮਿੰਟ ਇੱਕ ਮਿੰਟ ਇਹ ਆਪਣਾ ਜੀ ਸਰ ਜਿਹੜਾ ਅੱਜ ਕੋਰਟ ਸੁਪੀਚ ਕੀਤਾ ਗਿਆ ਕਿੰਨੇ ਦੇ ਅਰਮਾਨ ਮਿਲਿਆ ਜੀ ਅੱਜ ਜਿਹੜੇ ਪਹਿਲਾਂ ਐਨਐਸਏ ਦਾ ਦੋਸ਼ੀ ਬੰਦ ਸੀਗੇ ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਜੀ ਸਰ ਕੀ ਨਾਮ ਹੈ ਜੀ ਐਨਐਸਏ ਕੀ ਨਾਮ ਹੈ ਜੀ ਸਰ ਇਹਨਾਂ ਤੋਂ ਪਹਿਲਾਂ ਸਿਰ ਪਹਿਲਾਂ ਕਿਸੇ ਸਰ ਪਹਿਲੇ ਕਿਹੜੀ ਜੀਐਲਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਵਿੱਚ ਨਾਲੇ ਦਾ ਮਕਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਟੂ ਗਾਰਡ ਬੰਦੇ ਸੀਗੇ ਉਥੋਂ ਰਿਹਾਈ ਹੋਣ ਤੇ ਅਸੀਂ ਇਹ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25/30 ਤੱਕ ਇਹਨਾਂ ਦਾ ਪੁਲਿਸ ਰਿਪੋਰਟ ਸਰ ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਤਾਂ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਝ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਹ ਮਰਦ ਦਾ ਸਾਥੀ ਨੇ ਸਾਰੇ ਜੀ ਹਾਂਜੀ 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 ਬਿਲਕੁਲ। ਐਫਆਈਆਰ ਦੇ ਵਿੱਚ 34/23 ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਲਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ। ਸਾਰੇ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ ਉਹੀ। ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ।